ਅੱਜ ਦਾ ਇਤਿਹਾਸ ਦਿੱਲੀ ਫਤਿਹ ਦਿਵਸ ਆਪ ਜੀ ਨਾਲ ਸਾਂਝਾ ਕਰਨਾ ਹੈ। ਸਾਧ ਸੰਗਤ, ਦਿੱਲੀ ਦਾ ਇਤਿਹਾਸ ਬਹੁਤ ਲੰਮਾ ਹੈ। ਦਿੱਲੀ ਲੰਮੇ ਸਮੇਂ ਤੋਂ ਮੁਗਲ ਬਾਦਸ਼ਾਹ ਦੇ ਅਧੀਨ ਰਹੀ ਹੈ ਤੇ ਜਿੰਨੇ ਵੀ ਬਾਦਸ਼ਾਹ ਦਿੱਲੀ ਦੀ ਧਰਤੀ ਤੇ ਆਏ, ਉਹਨਾਂ ਨੇ ਇੱਥੇ ਆਪਣਾ ਰਾਜ ਪ੍ਰਬੰਧ ਕਾਇਮ ਕੀਤਾ ਤੇ ਉਹਨਾਂ ਦਾ ਰਵੱਈਆ ਜਿਹੜਾ ਹੈ ਬਹੁਤ ਜ਼ਾਲਮਾਨਾ ਰਿਹਾ। ਤੁਸੀਂ ਵੇਖੋਗੇ ਦਿੱਲੀ ਦੀ ਧਰਤੀ ਤੇ ਕਿਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਚਾਂਦਨੀ ਚੌਂਕ ਵਿੱਚ ਸ਼ਹੀਦ ਕੀਤਾ ਜਾਂਦਾ ਹੈ। ਇਸੇ ਦਿੱਲੀ ਦੀ ਧਰਤੀ ਤੇ ਹੀ ਗੁਰੂ ਕੇ ਸਿੱਖਾਂ ਨੂੰ ਆਰੇ ਨਾਲ ਚੀਰਿਆ ਗਿਆ, ਕਿਤੇ ਦੇਗਾਂ ਦੇ ਵਿੱਚ ਉਬਾਲਿਆ ਗਿਆ, ਕਿਤੇ ਰੂੰ ਵਿੱਚ ਲਪੇਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਅੱਗ ਲਗਾ ਕੇ। ਇਸੇ ਦਿੱਲੀ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸੱਤ ਸੌ ਚਾਲੀ ਦੇ ਕਰੀਬ ਜਿਹੜੇ ਸਿੰਘ ਉਹਨਾਂ ਦੇ ਨਾਲ ਫੜੇ ਸਨ, ਉਹਨਾਂ ਨੂੰ ਵੀ ਸਾਧ ਸੰਗਤ ਜੀ ਇੱਥੇ ਸ਼ਹੀਦ ਕੀਤਾ ਗਿਆ, ਬੜੇ ਤਸੀਹੇ ਦੇ ਦੇ ਕੇ ਦਿੱਲੀ ਦੀ ਧਰਤੀ ਤੇ। ਤੇ ਜਿੰਨੇ ਵੀ ਜ਼ਾਲਮ ਇਸ ਧਰਤੀ ਤੇ ਬੈਠੇ, ਉਹਨਾਂ ਦਾ ਰਵੱਈਆ ਬੜਾ ਜ਼ਾਲਮ ਸੀ। ਪਰ ਸਾਧ ਸੰਗਤ, ਜਿਹੜੇ ਚੰਮ ਦੀਆਂ ਚਲਾਉਣ ਵਾਲੇ ਸਨ, ਹੌਲੀ ਹੌਲੀ ਕਰਕੇ ਉਹਨਾਂ ਦੀ ਪਕੜ ਜਿਹੜੀ ਹੈ ਬੜੀ ਪਹਿਲਾਂ ਮਜ਼ਬੂਤ ਸੀ, ਪਰ ਹੌਲੀ ਹੌਲੀ ਪਕੜ ਢਿੱਲੀ ਹੁੰਦੀ ਗਈ। ਔਰੰਗਜ਼ੇਬ ਬਾਦਸ਼ਾਹ ਦੀ ਮੌਤ ਤੋਂ ਬਾਅਦ ਜਿੰਨੇ ਵੀ ਬਾਦਸ਼ਾਹ ਆਏ, ਹੌਲੀ ਹੌਲੀ ਕਰਕੇ ਉਹਨਾਂ ਦੀ ਪਕੜ ਜਿਹੜੀ ਢਿੱਲੀ ਹੋ ਗਈ ਤੇ ਗੁਰੂ ਕਾ ਖਾਲਸਾ ਜਿਹਨੇ ਬਹੁਤ ਤਸ਼ੱਦਦ ਤਸੀਹੇ ਆਪਣੇ ਪਿੰਡੇ ਤੇ ਹੰਢਾਏ, ਬਹੁਤ ਲੰਬਾ ਸਮਾਂ ਘਰ ਘਾਟ ਛੱਡ ਕੇ ਜੰਗਲਾਂ ਦੇ ਵਿੱਚ ਵਸੇਬਾ ਰੱਖਿਆ, ਹੌਲੀ ਹੌਲੀ ਖਾਲਸੇ ਦੀ ਪਕੜ ਮਜ਼ਬੂਤ ਹੋਈ, ਖਾਲਸਾ ਇਕੱਠਾ ਹੋਇਆ ਤੇ ਇਕੱਠੇ ਹੋ ਕੇ ਸੰਗਠਿਤ ਹੋ ਕੇ ਮਿਸਲਾਂ ਦੇ ਰੂਪ ਦੇ ਵਿੱਚ ਖਾਲਸਾ ਜਦੋਂ ਉੱਭਰਿਆ ਤਾਂ ਉਹਨਾਂ ਨੇ ਫਿਰ ਆਪਣਾ ਰਾਜ ਪ੍ਰਬੰਧ ਜਿਹੜਾ ਸੀ ਉਹ ਸ਼ੁਰੂ ਕਰ ਦਿੱਤਾ। ਤਾਂ ਮਿਸਲਾਂ ਜਦੋਂ ਹੋਂਦ ਵਿੱਚ ਆਈਆਂ, ਇਹਨਾਂ ਮਿਸਲਾਂ ਦੇ ਵਿੱਚੋਂ ਇੱਕ ਮਿਸਲ ਸੀ ਜਿਹਨੂੰ ਕਰੋੜ ਸਿੰਘੀਆ ਮਿਸਲ ਕਹਿੰਦੇ ਸਨ। ਇਸ ਮਿਸਲ ਦੇ ਬਾਨੀ ਸਰਦਾਰ ਸ਼ਾਮ ਸਿੰਘ ਸਨ। ਸਰਦਾਰ ਸ਼ਾਮ ਸਿੰਘ ਜੀ ਅਹਿਮਦ ਸ਼ਾਹ ਅਬਦਾਲੀ ਦਾ ਟਾਕਰਾ ਕਰਦਿਆਂ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਸਰਦਾਰ ਕਰੋੜ ਸਿੰਘ ਇਸ ਮਿਸਲ ਦੇ ਮੁਖੀ ਬਣਦੇ ਨੇ। ਕਰੋੜ ਸਿੰਘ ਦੇ ਨਾਮ ਤੋਂ ਇਸ ਮਿਸਲ ਦਾ ਨਾਮ ਕਰੋੜ ਸਿੰਘੀਆ ਮਿਸਲ ਪੈ ਗਿਆ, ਕਰੋੜ ਸਿੰਘ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਇਸ ਮਿਸਲ ਦੇ ਮੁਖੀ ਬਣੇ ਬਾਬਾ ਬਘੇਲ ਸਿੰਘ ਜੀ। ਬਾਬਾ ਬਘੇਲ ਸਿੰਘ ਬਹੁਤ ਚੜ੍ਹਦੀ ਕਲਾ ਵਾਲੇ ਬੜੇ ਤਕੜੇ ਯੋਧੇ ਜਰਨੈਲ ਸਨ ਤੇ ਉਸ ਵਕਤ ਬਾਬਾ ਬਘੇਲ ਸਿੰਘ ਜੀ ਦੇ ਨਾਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਤੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਇਹਨਾਂ ਦਾ ਵੀ ਬਹੁਤ ਢੁਕਵਾਂ ਸਾਥ ਬਣ ਗਿਆ। ਹਾਲਾਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਿੱਲੀ ਉੱਪਰ ਪਹਿਲਾਂ ਵੀ ਕਈ ਹਮਲੇ ਕਰ ਚੁੱਕੇ ਸਨ।
ਪਰ ਜਿਸ ਵੇਲੇ ਬਾਬਾ ਬਘੇਲ ਸਿੰਘ ਜੀ ਦੇ ਨਾਲ ਰਲ ਕੇ ਇਹਨਾਂ ਤਿੰਨਾਂ ਨੇ ਇਕੱਠਾ ਹਮਲਾ ਕੀਤਾ ਨਾ ਸੰਨ ਸਤਾਰਾਂ ਸੌ ਤਿਰਾਸੀ ਦੇ ਅੰਦਰ, ਤੇ ਸ਼ਾਹ ਆਲਮ ਦੂਜਾ ਜੋ ਦਿੱਲੀ ਦਾ ਬਾਦਸ਼ਾਹ ਸੀ, ਉਹਨੂੰ ਪਤਾ ਲੱਗਾ ਕਿ ਸਿੰਘਾਂ ਨੇ ਹਮਲਾ ਕਰ ਦਿੱਤਾ ਹੈ। ਜਦੋਂ ਹਮਲੇ ਦੀ ਖਬਰ ਸੁਣੀ ਤੇ ਸ਼ਾਹ ਆਲਮ ਦੂਜਾ ਸਿੰਘਾਂ ਦੇ ਹਮਲੇ ਤੋਂ ਇੰਨਾ ਜ਼ਿਆਦਾ ਘਬਰਾ ਗਿਆ, ਕਹਿੰਦਾ ਮੈਂ ਸਿੰਘਾਂ ਦਾ ਟਾਕਰਾ ਨਹੀਂ ਕਰ ਸਕਦਾ। ਤਕਰੀਬਨ ਪੰਜਾਹ ਕੁ ਹਜ਼ਾਰ ਦੇ ਕਰੀਬ ਫੌਜ ਲੈ ਕੇ ਸਿੰਘ ਦਿੱਲੀ ਤੇ ਚੜ੍ਹੇ। ਜਿੱਥੇ ਤੀਹ ਹਜ਼ਾਰ ਫੌਜ ਨੇ ਉਤਾਰਾ ਕੀਤਾ, ਉੱਥੇ ਅੱਜ ਕੋਟ ਤੀਹ ਹਜ਼ਾਰੀ ਬਣੀ ਹੋਈ ਹੈ। ਇਧਰੋਂ ਸਾਧ ਸੰਗਤ ਜਿੰਨੇ ਵੀ ਰਾਹ ਦੇ ਵਿੱਚ ਸਿੰਘਾਂ ਦਾ ਰਾਹ ਰੋਕਣ ਦਾ ਯਤਨ ਕਰਦੇ ਨੇ, ਸਿੰਘ ਸਾਰਿਆਂ ਨੂੰ ਢੇਰ ਕਰਦਿਆਂ ਹੋਇਆਂ ਹੌਲੀ ਹੌਲੀ ਦਿੱਲੀ ਵੱਲ ਵਧੇ ਤੇ ਦਿੱਲੀ ਦੇ ਦਰਵਾਜ਼ੇ ਨੂੰ ਸਿੰਘਾਂ ਨੇ ਤੋੜ ਕੇ ਤੇ ਲਾਲ ਕਿਲੇ ਦੇ ਵਿੱਚ ਸਿੰਘ ਦਾਖਲ ਹੋ ਗਏ। ਸ਼ਾਹ ਆਲਮ ਦੂਜਾ ਸਿੰਘਾਂ ਦੇ ਇਸ ਹਮਲੇ ਦੀ ਖਬਰ ਸੁਣ ਕੇ ਸਿੰਘਾਂ ਦਾ ਟਾਕਰਾ ਕਰਨ ਦੀ ਬਜਾਏ ਕਿਲੇ ਦੇ ਵਿੱਚ ਛੁਪ ਗਿਆ, ਲੁਕ ਗਿਆ। ਤੇ ਸਾਧ ਸੰਗਤ ਇਹਨਾਂ ਚੜ੍ਹਦੀ ਕਲਾ ਵਾਲੇ ਸਿੰਘਾਂ ਨੇ ਦਿੱਲੀ ਦੇ ਲਾਲ ਕਿਲੇ ਤੇ ਕਬਜ਼ਾ ਕਰਕੇ ਲਾਲ ਕਿਲੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਝੁਲਾ ਦਿੱਤਾ। ਤੇ ਜਿੱਥੇ ਸਮੇਂ ਦੇ ਬਾਦਸ਼ਾਹ ਆਪਣੇ ਸਿੰਘਾਸਨ ਲਾ ਕੇ ਬਹਿੰਦੇ ਸਨ, ਦੀਵਾਨੇ ਆਮ, ਦੀਵਾਨੇ ਖਾਸ, ਉੱਥੋਂ ਤੱਕ ਸਿੰਘਾਂ ਨੇ ਪਹੁੰਚ ਕੀਤੀ ਤੇ ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਨੂੰ ਦਿੱਲੀ ਦੇ ਤਖਤ ਤੇ ਬਿਠਾਇਆ ਗਿਆ। ਉਸ ਵਕਤ ਦਿੱਲੀ ਦੇ ਉੱਪਰ ਨਾਦਰ ਸ਼ਾਹ ਨੇ ਵੀ ਕਈ ਹਮਲੇ ਕੀਤੇ ਸਨ। ਜਿਹੜਾ ਤਖਤੇ ਤਾਊਸ ਸੀ, ਬਹੁਤ ਵੱਡਾ ਸਿੰਘਾਸਨ ਜਿਹਦੇ ਉੱਪਰ ਮੋਰ ਬਣੇ ਹੋਏ ਸਨ, ਬੜਾ ਕੀਮਤੀ ਹੀਰਿਆਂ ਨਾਲ ਜੜਿਆ ਸਿੰਘਾਸਨ ਸੀ, ਜਿਸ ਨੂੰ ਮੋਰ ਸਿੰਘਾਸਨ ਵੀ ਕਹਿੰਦੇ ਸਨ। ਉਹਦੇ ਵਿੱਚੋਂ ਬਹੁਤ ਸਾਰੇ ਕੀਮਤੀ ਜਿਹੜੇ ਹੀਰੇ ਸਨ, ਨਗੀਨੇ ਸਨ, ਉਹ ਨਾਦਰ ਸ਼ਾਹ ਲੁੱਟ ਕੇ ਲੈ ਗਿਆ ਸੀ। ਤੇ ਜਿਹੜਾ ਤਖਤੇ ਤਾਊਸ ਸੀ, ਜਿਸ ਦੀ ਬਹੁਤ ਵੱਡੀ ਭਾਰੀ ਸਿੱਲ ਸੀ, ਜਿਹਦੇ ਉੱਪਰ ਬਹਿ ਕੇ ਦਿੱਲੀ ਦੇ ਬਾਦਸ਼ਾਹ ਦੀ ਤਾਜਪੋਸ਼ੀ ਹੁੰਦੀ ਸੀ, ਸਿੰਘਾਂ ਨੇ ਉਹ ਸਿੰਘਾਸਨ ਵੀ ਇੱਥੋਂ ਪੁੱਟ ਲਿਆ, ਘੋੜਿਆਂ ਦੇ ਮਗਰ ਪਾ ਕੇ ਲੈ ਕੇ ਗਏ। ਕਹਿਣ ਲੱਗੇ ਇਹ ਸਿੰਘਾਸਨ ਜਿਹਦੇ ਉੱਪਰ ਬਹੁਤ ਵੱਡੇ ਵੱਡੇ ਬਾਦਸ਼ਾਹ ਬਹਿੰਦੇ ਰਹੇ ਅਤੇ ਸਿੰਘਾਂ ਨੂੰ ਸ਼ਹੀਦ ਕਰਨ ਦੇ ਫਰਮਾਨ ਜਾਰੀ ਹੁੰਦੇ ਰਹੇ, ਅੱਜ ਤੋਂ ਬਾਅਦ ਇਹ ਸਿੰਘਾਸਨ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਹੋਏਗਾ। ਗੁਰੂ ਰਾਮਦਾਸ ਦੇ ਦਰ ਤੇ ਸਿੰਘਾਸਨ ਲੈ ਕੇ ਗਏ। ਬੁੰਗਾ ਰਾਮਗੜੀਆ ਦੇ ਵਿੱਚ ਅੱਜ ਵੀ ਉਹ ਇਤਿਹਾਸਕ ਸਿੱਲ ਜਿੱਥੇ ਆਪ ਉਹਦੇ ਦਰਸ਼ਨ ਕਰ ਸਕਦੇ ਹੋ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਾ ਕੇ ਰੱਖੀ। ਸਾਧ ਸੰਗਤ ਦੇ ਥੋੜੇ ਦਿਨ ਹੋਏ ਸਨ ਦਿੱਲੀ ਦੇ ਉੱਪਰ ਸਿੰਘਾਂ ਨੂੰ ਕਬਜ਼ਾ ਕੀਤਿਆਂ। ਇੱਕ ਦਿਨ ਜਮਨਾ ਦੇ ਕੰਢੇ ਸਿੰਘ ਸੈਰ ਕਰ ਰਹੇ ਨੇ ਸਾਰੇ, ਤਾਂ ਚਾਰ ਕੁਹਾਰ ਇੱਕ ਡੋਲਾ ਲਈ ਜਾਂਦੇ ਨੇ। ਸਿੰਘਾਂ ਨੂੰ ਸ਼ੱਕ ਪੈ ਗਿਆ ਕਿ ਇਹ ਡੋਲਾ ਕਿਸੇ ਬੱਚੀ ਨੂੰ ਜ਼ਬਰਦਸਤੀ ਚੁੱਕ ਕੇ ਨਾ ਲੈ ਕੇ ਜਾ ਰਹੇ ਹੋਣ ਡੋਲੇ ਵਿੱਚ। ਸਿੰਘਾਂ ਨੇ ਦਬਕਾ ਮਾਰਿਆ, ਕੌਣ ਹੋ ਤੁਸੀਂ ਬਈ? ਤੇ ਕੁਹਾਰ ਉਹ ਡੋਲਾ ਰੱਖ ਕੇ ਭੱਜ ਗਏ।
ਜਦੋਂ ਸਿੰਘ ਡੋਲੇ ਦੇ ਨੇੜੇ ਗਏ ਤੇ ਵਿੱਚੋਂ ਇੱਕ ਬੀਬੀ ਨਿਕਲੀ। ਸਿੰਘਾਂ ਨੇ ਪੁੱਛਿਆ, ਭਾਈ ਤੁਸੀਂ ਕਿੱਥੋਂ? ਉਹਨੇ ਦੱਸਿਆ, ਜੀ ਮੈਂ ਸਰਦਾਨਾ ਦੇ ਫਰਾਂਸੀਸੀ ਜਰਨੈਲ ਸਮਰੂ ਦੀ ਬੇਗਮ ਹਾਂ ਤੇ ਮੈਂ ਦਿੱਲੀ ਆਈ ਸੀ। ਪਤਾ ਲੱਗਿਆ ਦਿੱਲੀ ਦੇ ਹਾਲਾਤ ਠੀਕ ਨਹੀਂ, ਸਿੰਘਾਂ ਨੇ ਇੱਥੇ ਕਬਜ਼ਾ ਕਰ ਲਿਆ। ਕਹਿੰਦੇ ਮੈਨੂੰ ਇਹਨਾਂ ਲੋਕਾਂ ਨੇ ਘੇਰ ਲਿਆ ਜਿਹੜੇ ਭੱਜ ਗਏ ਨੇ ਹੁਣ। ਤੇ ਸਿੰਘਾਂ ਨੇ ਉਹਨਾਂ ਭੱਜੇ ਜਾਂਦੇ ਕੁਹਾਰਾਂ ਨੂੰ ਘੋੜੇ ਮਗਰ ਲਾ ਕੇ ਕਾਬੂ ਕਰ ਲਿਆ। ਆਖਿਆ, ਆ ਡੋਲਾ ਚੁੱਕੋ। ਤੇ ਚਾਰ ਪੰਜ ਸਿੰਘ ਹਿਫਾਜ਼ਤ ਵਾਸਤੇ ਨਾਲ ਗਏ। ਬੇਗਮ ਸਮਰੂ ਨੂੰ ਸਰਦਾਨਾ ਪਹੁੰਚਾਇਆ ਬੜੇ ਹੀ ਸ਼ਾਨ ਦੇ ਨਾਲ। ਤੇ ਜਦੋਂ ਛੱਡ ਕੇ ਸਿੰਘ ਉਹਨੂੰ ਜਾਣ ਲੱਗੇ, ਉਹਨਾਂ ਪੁੱਛਿਆ, ਭਾਈ ਤੁਸੀਂ ਕੌਣ ਹੋ ਜਿਹੜੇ ਇੱਥੇ ਲੈ ਕੇ ਆਏ ਹੋ? ਉਹਨਾਂ ਆਖਿਆ, ਅਸੀਂ ਸਰਦਾਰ ਬਘੇਲ ਸਿੰਘ ਦੇ ਜਥੇ ਦੇ ਸਿੰਘ ਹਾਂ। ਅਸੀਂ ਗੁਰੂ ਦਾ ਹੁਕਮ ਜਿਹੜਾ ਹੈ ਉਹਨੂੰ ਮੰਨਦੇ ਹਾਂ। ਸਤਿਗੁਰੂ ਨੇ ਆਖਿਆ ਸੀ ਕਿ ਸਾਰੀਆਂ ਧੀਆਂ ਬੱਚੀਆਂ ਭੈਣਾਂ ਦਾ ਸਤਿਕਾਰ ਕਰਨਾ ਹੈ, ਕਦੇ ਵੀ ਕਿਸੇ ਅਬਲਾ ਦੇ ਉੱਪਰ ਜ਼ੁਲਮ ਨਹੀਂ ਢਾਉਣਾ। ਅਸੀਂ ਗੁਰੂ ਦਾ ਹੁਕਮ ਮੰਨ ਕੇ ਆਪ ਜੀ ਦੇ ਨਾਲ ਬੜੇ ਸਤਿਕਾਰ ਨਾਲ ਪੇਸ਼ ਆਏ ਹਾਂ ਤੇ ਆਪ ਜੀ ਨੂੰ ਘਰੇ ਛੱਡ ਕੇ ਜਾ ਰਹੇ ਹਾਂ। ਬੇਗਮ ਸਮਰੂ ਦੇ ਮਨ ਦੇ ਵਿੱਚ ਚਾਅ ਪੈਦਾ ਹੋਇਆ ਕਿ ਸਰਦਾਰ ਬਘੇਲ ਸਿੰਘ ਨੂੰ ਮਿਲਿਆ ਜਾਏ। ਜਦੋਂ ਸਰਦਾਰ ਬਘੇਲ ਸਿੰਘ ਮਿਲੇ ਤੇ ਬੇਗਮ ਸਮਰੂ ਨੇ ਸਰਦਾਰ ਬਘੇਲ ਸਿੰਘ ਨੂੰ ਆਪਣਾ ਧਰਮ ਦਾ ਭਰਾ ਬਣਾ ਕੇ ਦਸ ਹਜ਼ਾਰ ਮੋਹਰਾਂ ਨਜ਼ਰਾਨੇ ਵਜੋਂ ਪੇਸ਼ ਕੀਤੀਆਂ ਤੇ ਦਸ ਘੋੜੇ ਜਿਹੜੇ ਸੀ ਉਹਨਾਂ ਨੂੰ ਇਨਾਮ ਦੇ ਵਿੱਚ ਦਿੱਤੇ। ਹੁਣ ਸ਼ਾਹ ਆਲਮ ਦੂਜਾ ਉਹ ਲੁਕਿਆ ਹੋਇਆ ਹੈ ਤੇ ਸਿੰਘਾਂ ਦੇ ਕੋਲ ਸਾਹਮਣੇ ਆਉਣ ਦੀ ਹਿੰਮਤ ਨਹੀਂ ਕਰਦਾ। ਸਰਦਾਨਾ ਬੇਗਮ ਨੇ ਫਿਰ ਵਿੱਚ ਪੈ ਕੇ ਇਹ ਮਸਲਾ ਹੱਲ ਕਰਵਾਇਆ ਕਿ ਦਿੱਲੀ ਦੇ ਵਿੱਚ ਖਾਲਸੇ ਦਾ ਰਾਜ ਹੋ ਗਿਆ ਹੈ, ਦਿੱਲੀ ਦੇ ਅੰਦਰ ਕਿਸੇ ਤਰ੍ਹਾਂ ਦੀ ਕੋਈ ਕਤਲੋ ਗਾਰਤ, ਕੋਈ ਲੁੱਟ ਨਾ ਮਚਾਈ ਜਾਏ। ਤੇ ਸਿੰਘ ਕਹਿਣ ਲੱਗੇ, ਜੀ ਸਾਡਾ ਮਕਸਦ ਦਿੱਲੀ ਨੂੰ ਲੁੱਟਣਾ ਨਹੀਂ, ਸਾਡਾ ਮਕਸਦ ਲੋਕਾਂ ਨੂੰ ਕਤਲ ਕਰਨਾ ਨਹੀਂ, ਸਾਡਾ ਮਕਸਦ ਹਲੇਮੀ ਰਾਜ ਵਾਲਾ ਹੈ ਤੇ ਅਸੀਂ ਤੇ ਉਹਨਾਂ ਅਸਥਾਨਾਂ ਦੀ ਸੇਵਾ ਕਰਨ ਵਾਸਤੇ ਆਏ ਹਾਂ ਜਿੱਥੇ ਗੁਰੂ ਸਾਹਿਬਾਨਾਂ ਨੇ ਚਰਨ ਪਾਏ ਸਨ, ਜਿੱਥੇ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ ਗਿਆ। ਤਾਂ ਸਰਦਾਰ ਬਘੇਲ ਸਿੰਘ ਜੀ ਨੇ ਉਸ ਵੇਲੇ ਸਾਰੇ ਧਾਰਮਿਕ ਸਥਾਨਾਂ ਦੀ ਨਿਸ਼ਾਨਦੇਹੀ ਕੀਤੀ ਤੇ ਉਸ ਵੇਲੇ ਸ਼ਾਹ ਆਲਮ ਦੂਜੇ ਨੇ ਆਖਿਆ ਕਿ ਜਿੰਨਾ ਪੈਸਾ ਚਾਹੀਦਾ ਏ ਉਹ ਦਿੱਤਾ ਜਾਏਗਾ, ਇਹ ਸਾਰੇ ਗੁਰਧਾਮ ਜਿਹੜੇ ਨੇ ਉਹ ਉਸਾਰੇ ਜਾਣ। ਤੇ ਉਸ ਵੇਲੇ ਫਿਰ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਮਜਨੂ ਕਾ ਟਿੱਲਾ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹੋਰ ਜਿੰਨੇ ਵੀ ਗੁਰਧਾਮ ਦਿੱਲੀ ਦੇ ਵਿੱਚ ਇਤਿਹਾਸਕ ਹਨ, ਉਹਨਾਂ ਸਾਰਿਆਂ ਦੀ ਸੇਵਾ ਸਰਦਾਰ ਬਘੇਲ ਸਿੰਘ ਨੇ ਕਰਵਾਈ। ਇਹ ਸਾਰੀਆਂ ਸੇਵਾਵਾਂ ਖਾਲਸੇ ਦੇ ਰਾਜ ਦੇ ਵਿੱਚ ਹੋਈਆਂ ਦਿੱਲੀ ਦੀ ਧਰਤੀ ਤੇ। ਅਤੇ ਦਿੱਲੀ ਦੀ ਧਰਤੀ ਤੇ ਜਦੋਂ ਸਿੰਘਾਂ ਨੇ ਆਪਣਾ ਖਾਲਸੇ ਰਾਜ ਦੇ ਨਿਸ਼ਾਨ ਝੁਲਾਏ ਤੇ ਦਿੱਲੀ ਦੀ ਜਨਤਾ ਇੰਨੀ ਖੁਸ਼ ਹੋਈ ਕਿ ਉਹਨਾਂ ਨੇ ਮਠਿਆਈ ਵੰਡੀ, ਜਿਹੜੀ ਪੁਲ ਮਠਿਆਈ ਦੇ ਨਾਮ ਨਾਲ ਅੱਜ ਆਪਾਂ ਜਾਣਦੇ ਹਾਂ। ਬਹੁਤ ਅਮਨ ਚੈਨ ਇਸ ਦਿੱਲੀ ਦੀ ਧਰਤੀ ਤੇ ਰਿਹਾ ਤੇ ਖਾਲਸੇ ਨੇ ਲੰਬਾ ਸਮਾਂ ਦਿੱਲੀ ਦੀ ਧਰਤੀ ਤੇ ਰਾਜ ਕਰਕੇ ਦੱਸ ਦਿੱਤਾ ਕਿ ਖਾਲਸਾ ਰਾਜ ਕੀ ਹੈ।
ਉਹ ਰਾਜ ਭਾਗ ਜਿਸ ਦੇ ਵਿੱਚ ਸਾਰਿਆਂ ਦੇ ਹੱਕ ਦੀ ਗੱਲ ਹੋਵੇ, ਸਾਰਿਆਂ ਨੂੰ ਇਨਸਾਫ ਦਿੱਤਾ ਜਾਂਦਾ ਹੋਵੇ, ਉਹ ਹਲੇਮੀ ਰਾਜ ਖਾਲਸੇ ਨੇ ਕਾਇਮ ਕੀਤਾ। ਤੇ ਸਾਧ ਸੰਗਤ, ਇਤਿਹਾਸ ਮੁੜ ਮੁੜ ਕੇ ਆਪਣੇ ਆਪ ਨੂੰ ਦੁਹਰਾਉਂਦਾ ਏ। ਪਿਛਲੇ ਸਾਲ ਤੁਸੀਂ ਦੇਖਿਆ, ਕਿਸਾਨਾਂ ਨੇ ਫਿਰ ਦਿੱਲੀ ਦੀ ਧਰਤੀ ਤੇ ਆ ਕੇ ਜਦੋਂ ਡੇਰੇ ਲਾਏ, ਫਿਰ ਲਾਲ ਕਿਲੇ ਤੇ ਖਾਲਸਾਈ ਨਿਸ਼ਾਨ ਝੁੱਲੇ ਤੇ ਫਿਰ ਦਿੱਲੀ ਨੂੰ ਕਿਸਾਨਾਂ ਦੀਆਂ ਜਾਇਜ਼ ਮੰਗਾਂ ਅੱਗੇ ਫੇਰ ਝੁਕਣਾ ਪਿਆ। ਦਿੱਲੀ ਨੂੰ ਫੇਰ ਇੱਕ ਵਾਰੀ ਸਿੰਘਾਂ ਨੇ ਫਤਿਹ ਕਰ ਦਿੱਤਾ। ਸੋ ਇਹ ਦਿੱਲੀ ਦਾ ਇਤਿਹਾਸ ਜਿਹਨੂੰ ਖਾਲਸੇ ਨੇ ਫਤਿਹ ਕਰਕੇ ਇੱਥੇ ਖਾਲਸੇ ਨਿਸ਼ਾਨ ਸਾਹਿਬ ਝੁਲਾਏ, ਉਹ ਦਿੱਲੀ ਦੀ ਧਰਤੀ ਜਿੱਥੇ ਚੌਵੀ ਘੰਟੇ ਕਤਲੇਆਮ ਮਚਿਆ ਰਹਿੰਦਾ ਸੀ, ਉਹਦੇ ਧਰਤੀ ਦੇ ਉੱਪਰ ਸਾਰੇ ਗੁਰਧਾਮ ਕਾਇਮ ਕੀਤੇ, ਸੰਗਤਾਂ ਕਾਇਮ ਕੀਤੀਆਂ, ਲੰਗਰ ਦਾ ਪ੍ਰਬੰਧ ਕਾਇਮ ਕੀਤਾ। ਅੱਜ ਦਿੱਲੀ ਦੀ ਧਰਤੀ ਤੇ ਐਡੀ ਕਿਰਪਾ ਹੈ ਸਤਿਗੁਰੂਆਂ ਦੀ, ਇੱਥੇ ਕੋਈ ਭੁੱਖਾ ਨਹੀਂ ਸੌਂਦਾ। ਗੁਰੂ ਕੇ ਲੰਗਰ ਚੌਵੀ ਘੰਟੇ ਵਰਤਦੇ ਨੇ। ਕੋਈ ਵੀ ਮਨੁੱਖ ਜਿਸ ਨੂੰ ਕਿਤੇ ਆਸਰਾ ਨਾ ਮਿਲੇ, ਗੁਰੂ ਘਰ ਦੀ ਸ਼ਰਨ ਲੈਂਦਾ ਹੈ। ਇਹ ਖਾਲਸੇ ਦੇ ਰਾਜ ਦੀ ਬਦੌਲਤ ਹੋਇਆ। ਗੁਰੂ ਸਾਹਿਬ ਕਿਰਪਾ ਕਰੇ। ਅੱਜ ਫਿਰ ਲੋੜ ਹੈ ਹਲੇਮੀ ਰਾਜ ਦੀ, ਅੱਜ ਫਿਰ ਲੋੜ ਹੈ ਸਾਨੂੰ ਇਕੱਠੇ ਹੋ ਕੇ ਇਤਿਹਾਸ ਤੋਂ ਸਬਕ ਲਈਏ, ਇਕੱਠੇ ਹੋ ਕੇ ਅਸੀਂ ਸਾਰੇ ਅੱਜ ਫਿਰ ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋਈਏ ਤੇ ਫਿਰ ਇਹ ਖਾਲਸੇ ਦੇ ਬੋਲ ਬਾਲੇ ਕਾਇਮ ਹੋਣਗੇ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਦਿੱਲੀ ਫਤਿਹ ਦਿਵਸ ਦੀਆਂ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਭੁੱਲਾਂ ਨਾ ਚਿਤਾਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।